ਹਾਂਜੀ, ਅੱਜ ਜਿਹੜਾ ਤੁਸੀਂ ਧਰਨਾ ਇੱਥੇ ਲਾਇਆ ਵਾ ਕੁੱਕੜਾਂ ਵਾਲੇ ਚੌਂਕ ਦੇ ਵਿੱਚ, ਇਹ ਕਿਸ ਸੰਬੰਧ ਦੇ ਵਿੱਚ ਲਾਇਆ ਵਾ ਜੀ?
ਇਹ ਪਿੰਡ ਹਰਸ਼ਾ ਛੀਨਾ ਉੱਚਾ ਕਿਲਾ, ਜਿੱਥੇ ਕਿ ਸਮੂਹ ਐਸਸੀ ਭਾਈਚਾਰੇ ਨਾਲ ਜ਼ਿਮੀਂਦਾਰ ਭਾਈਚਾਰੇ ਦੇ ਗੁਰਦੁਆਰਾ ਸਾਹਿਬ ਨਾਲ ਵਿਤਕਰਾ ਕੀਤਾ ਜਾਂਦਾ ਸੀ, ਜਿਹਦੇ ਸੰਬੰਧ ਵਿੱਚ ਐਸਸੀ ਭਾਈਚਾਰੇ ਨੇ ਆਪਣੇ ਗੁਰਦੁਆਰਾ ਸਾਹਿਬ ਦਾ, ਜੋ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਹੱਕ ਲੈਣ ਲਈ ਜ਼ਿਮੀਂਦਾਰ ਭਾਈਚਾਰੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਮੂਹ ਐਸਸੀ ਭਾਈਚਾਰੇ ਨਾਲ ਧੱਕੇਸ਼ਾਹੀ ਕੀਤੀ ਗਈ। ਸਮੂਹ ਐਸਸੀ ਭਾਈਚਾਰੇ ਨੂੰ ਡਾਂਗਾਂ ਸੋਟਿਆਂ ਨਾਲ ਕੁੱਟਿਆ ਮਾਰਿਆ ਗਿਆ। ਇਹ ਘਟਨਾ ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਵਾਪਰੀ, ਜਿਹਦੇ ਸਬੰਧ ਵਿੱਚ ਤਿੰਨ ਮਹੀਨੇ ਹੋਣ ਦੇ ਬਾਅਦ ਵੀ ਪ੍ਰਸ਼ਾਸਨ ਨੇ ਡਿੱਗੀ ਢਿੱਲ ਵਰਤੀ ਤੇ ਕੋਈ ਵੀ ਜਿਹੜਾ ਵਾ ਕਾਰਵਾਈ ਵਿਰੋਧੀ ਧਿਰ ਦੇ ਉੱਤੇ ਨਹੀਂ ਕੀਤੀ।
ਹੁਣ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਹੁਣ ਜੀ ਅਸੀਂ ਅੱਜ ਫਿਰ ਤੋਂ ਧਰਨਾ ਪ੍ਰਦਰਸ਼ਨ ਅੱਡਾ ਕੁੱਕੜਾਂ ਵਾਲੇ ਦੇ ਵਿੱਚ ਚੌਂਕ ਜਾਮ ਕਰਕੇ ਆਪਣੀਆਂ ਮੰਗਾਂ ਪ੍ਰਸ਼ਾਸਨ ਦੇ ਉੱਤੇ ਰੱਖਣੀਆਂ ਚਾਹੀਆਂ। ਸਮੂਹ ਐਸਸੀ ਭਾਈਚਾਰਾ ਇਸੇ ਮਸਲੇ ਸੰਬੰਧ 'ਚ ਇਕੱਠਾ ਹੋਇਆ ਸੀ। ਐਸਐਚਓ ਰਾਜਾ ਸਾਂਸੀ ਮੈਡਮ ਪਹੁੰਚੇ, ਚੌਂਕੀ ਇੰਚਾਰਜ ਕੁਲਵੀਰ ਸਿੰਘ ਵੀ ਇੱਥੇ ਮੌਕੇ ਤੇ ਹਾਜ਼ਰ ਹੋਏ। ਮੁਖਵਿੰਦਰ ਸਿੰਘ ਮਾਲ, ਬੀਜੇਪੀ ਆਗੂ ਮੁਖਵਿੰਦਰ ਸਿੰਘ ਮਾਲ ਜੀ ਨੇ ਇੱਥੇ ਪਹੁੰਚ ਕੇ ਐਸਸੀ ਭਾਈਚਾਰੇ ਨਾਲ ਸਹਿਯੋਗ ਦਿੱਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੱਢ ਕੇ ਤੁਹਾਨੂੰ ਤੁਹਾਡਾ ਬਣਦਾ ਇਨਸਾਫ ਦਿਵਾਇਆ ਜਾਊਗਾ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਸਾਹਿਬ ਦਾ ਹੱਕ ਦਿਵਾਇਆ ਜਾਊਗਾ।
ਪਰਚਾ ਨਹੀਂ ਦਿੱਤਾ। ਨਾ ਪਰਚਾ ਦੇਣ ਦੇ ਕਾਰਨ ਇਹ ਜਿਹੜਾ ਧਰਨਾ ਦੁਬਾਰਾ ਇਹਨਾਂ ਸਾਰੇ ਜਥੇਬੰਦੀਆਂ ਨੇ ਲਾਇਆ ਵਾ, ਬਾਬੇ ਵਾਲਮੀਕੀ ਜਥੇਬੰਦੀ ਰਾਮ ਤੀਰਥ ਵੱਲੋਂ ਤੇ ਬਾਬਾ ਜੀਵਨ ਸਿੰਘ ਜਥੇਬੰਦੀ ਵੱਲੋਂ ਇਹ ਸਾਂਝਾ ਧਰਨਾ ਲਾਇਆ ਗਿਆ। ਅਸੀਂ ਭੈਣ ਜੀ, ਮੈਡਮ ਜੀ ਨੇ, ਇੰਸਪੈਕਟਰ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਡਿਪਟੀ ਸਾਹਿਬ ਨੇ ਅੱਜ ਪੰਜ ਵਜੇ ਬੁਲਾਇਆ ਸਾਨੂੰ, ਉਹ ਸਾਨੂੰ ਇਨਸਾਫ ਦੇਣਗੇ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਤੁਹਾਡਾ ਹੱਕ ਆ ਉਹ ਅਸੀਂ ਦਵਾਵਾਂਗੇ। ਉਹਨਾਂ ਦਾ ਧੰਨਵਾਦ ਇਹ ਗੱਲ ਕਹਿਣ ਦਾ।
ਜੇ ਨਹੀਂ ਮੰਗਾਂ ਮੰਨੀਆਂ ਗਈਆਂ ਤੇ ਜੇ ਮੰਗਾਂ ਤੁਹਾਡੀਆਂ ਨਹੀਂ ਮੰਨੀਆਂ ਜਾਂਦੀਆਂ?
ਜੇ ਇਹਨਾਂ ਗਰੀਬਾਂ ਨੂੰ ਹੱਕ ਦਵਾਇਆ ਜਾਵੇ। ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਦੁਬਾਰਾ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਕੇ, ਮਨਜ਼ੂਰੀ ਲੈ ਕੇ, ਡੀਸੀ ਸਾਹਿਬ ਨੂੰ ਦਰਖਾਸਤ ਦੇ ਕੇ ਵੱਡਾ ਧਰਨਾ ਲਾਇਆ ਜਾਊ ਹਜ਼ਾਰ ਬੰਦੇ ਦਾ। ਇੰਚਾਰਜ ਰਾਜਾ ਸਾਂਸੀ, ਇਹ ਅੱਜ ਧਰਨਾ ਜਿਹੜਾ ਵਾ ਬਾਬੇ ਵਾਲਮੀਕ ਜੀ ਦਾ ਗੁਰਦੁਆਰਾ, ਬਾਬੇ ਜੀਵਨ ਸਿੰਘ ਜੀ ਦਾ ਗੁਰਦੁਆਰਾ, ਇਹ ਸਾਂਝਾ ਗੁਰਦੁਆਰਾ ਬਣਾਇਆ ਸੀ, ਜਿਹਦੇ ਤੋਂ ਇਹ ਰੌਲਾ ਰੱਪਾ ਪਿਆ। ਵਾਲਮੀਕ ਜੀ ਦੇ ਬੱਚੇ ਇਕੱਠੇ ਹੋਏ ਆ ਇੱਥੇ, ਮੈਂ ਇਹਨਾਂ ਦਾ ਧੰਨਵਾਦੀ ਆਇਆਂ ਦਾ। ਪਰ ਮੈਂ ਇੱਕ ਵਿਸ਼ਵਾਸ ਦਵਾਉਣਾ, ਵੇਖੋ ਮੈਡਮ ਜੀ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਵਾ ਵੀ ਡਿਪਟੀ ਸਾਹਿਬ ਨੇ ਬੁਲਾਇਆ, ਉਹਨਾਂ ਨੂੰ ਸਾਰੀ ਗੱਲ ਦੱਸੀ ਹੈ, ਕਿਉਂਕਿ ਉਹ ਕੱਲ ਬੁਲਾਇਆ, ਅੱਜ ਸ਼ਾਮਾਂ ਨੂੰ ਹੀ ਆਪਾਂ ਉਹਨਾਂ ਨੂੰ ਫੋਨ ਕਰਕੇ ਟਾਈ ਅਪ ਕਰ ਲੈਂਦੇ ਹਾਂ। ਜੇ ਉਹਨਾਂ ਨੇ ਕਿਹਾ ਤੇ ਆਪਾਂ ਸ਼ਾਮਾਂ ਨੂੰ ਪੰਜ ਵਜੇ ਉੱਥੇ ਹੋਵਾਂਗੇ, ਅਸੀਂ ਤੁਹਾਡੇ ਨਾਲ ਜਾਵਾਂਗੇ, ਜਿੰਨੀ ਵੀ ਗੱਲ ਆ ਸਾਰੀ ਦੱਸਾਂਗੇ, ਕਿਉਂਕਿ ਮੈਡਮ ਜੀ ਵੀ ਨਵੇਂ ਆਏ ਨੇ ਤੇ ਡਿਪਟੀ ਸਾਹਿਬ ਨੂੰ ਵੀ ਸਿਰਫ ਅਜੇ ਦਸ ਪੰਦਰਾਂ ਦਿਨ ਹੀ ਹੋਏ ਆਇਆਂ ਨੂੰ, ਉਹਨਾਂ ਨੂੰ ਵੀ ਇਸ ਮਸਲੇ ਦਾ ਕੋਈ ਪਤਾ ਨਹੀਂਗਾ। ਸੋ ਇਸ ਕਰਕੇ ਮੈਂ ਵੀ ਵਿਸ਼ਵਾਸ ਦਵਾਉਣਾ ਤੁਹਾਨੂੰ ਵੀ ਮੈਨੂੰ ਪੁਲਿਸ ਅਫਸਰਾਂ ਤੇ ਪੂਰਾ ਵਿਸ਼ਵਾਸ ਆ ਵੀ ਦੂਜੀ ਪਾਰਟੀ ਨੂੰ ਸੱਦ ਕੇ ਜੋ ਸਾਡੀ ਮੰਗ ਆ ਪੂਰੀ ਕਰਾਉਣਗੇ। ਇਹ ਮੰਗ ਜਿਹੜੀ ਆ ਪੂਰੀ ਕਰਾਵਾਂਗੇ। ਮੇਰਾ ਮਤਲਬ ਵੀ ਕਈ ਚੀਜ਼ਾਂ ਹੁੰਦੀਆਂ ਮਸਲੇ ਦਾ ਹੱਲ ਕਰਨ ਵਾਸਤੇ, ਮਤਲਬ ਜੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਆਪਾਂ ਧਰਨਾ ਲਾ ਦਈਏ। ਇੱਕ ਮੈਂ ਗੱਲ ਕਰਦਾ, ਮੈਂ ਵੀ ਤੁਹਾਡੇ ਨਾਲ ਆ, ਮੈਂ ਵੀ ਹਰ ਬੰਦਾ ਸੱਦ ਲੈਣਾ ਇੱਥੇ, ਪਰ ਮੇਰੇ ਕਹਿਣ ਦਾ ਭਾਵ ਇਹ ਆ ਵੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਮਸਲਾ ਕੀ ਆ। ਇਹਨਾਂ ਨੂੰ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਮਸਲਾ ਸਾਰਾ ਦੱਸਦੇ ਆ, ਭੈਣ ਜੀ ਉਹਨਾਂ ਨੂੰ ਵੀ, ਇੰਸਪੈਕਟਰ ਸਾਹਿਬ ਨੂੰ ਤੇ ਡਿਪਟੀ ਸਾਹਿਬ ਨੂੰ, ਤੇ ਫੇਰ ਇਹਦਾ ਮਸਲੇ ਦਾ ਹੱਲ ਜਿਹੜਾ ਉਹ ਜ਼ਰੂਰ ਨਿਕਲੂਗਾ। ਮੇਰਾ ਪੂਰਨ ਵਿਸ਼ਵਾਸ ਹੈ ਇਹਨਾਂ ਦੇ ਤੇ ਮੈਂ ਤਾਂ ਹੀ ਮੇਰਾ ਵੀਰ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਪ੍ਰਸ਼ਾਸਨ ਵਿਸ਼ਵਾਸ ਦਵਾ ਰਿਹਾ ਤੇ ਆਪਾਂ ਨੂੰ ਵਿਸ਼ਵਾਸ ਲੈਣਾ ਚਾਹੀਦਾ ਇਹਨਾਂ ਦਾ, ਇੱਕ ਵਾਰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਇੰਨਾ ਚਿਰ ਹੋ ਗਿਆ ਪੰਜ ਛੇ ਮਹੀਨੇ, ਮਤਲਬ ਇਹ ਪੰਜ ਛੇ ਮਹੀਨੇ ਤੋਂ ਇਹ ਮਸਲਾ ਜਿਹੜਾ ਲਟਕ ਰਿਹਾ ਵਾ, ਕਿਉਂਕਿ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਜਿਨ੍ਹਾਂ ਤੋਂ ਇਹ ਮਸਲਾ ਸ਼ੁਰੂ ਹੋਇਆ, ਬਾਬੇ ਜੀਵਨ ਸਿੰਘ ਜੀ ਦੇ ਗੁਰਦੁਆਰੇ ਤੋਂ, ਉਹ ਸਾਡੇ ਪਿਤਾ ਨੇ, ਬਾਬਾ ਬਾਲਮੀਕ ਜੀ ਸਾਡੇ ਪਿਤਾ ਪਰਮੇਸ਼ਰ ਆ। ਉਹਨਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਜਲ ਦੱਬਿਆ ਸੀ ਨਾ, ਤੇ ਵੀਰੋ ਇਹ ਜਾਗਰ ਹੋਇਆ ਜਦੋਂ ਕੋਹੜਾ ਰਾਜੀ ਹੋਇਆ। ਤੁਸੀਂ ਉਹਨਾਂ ਦੇ ਬੱਚੇ ਹੋ, ਅਸੀਂ ਵੀ ਉਹਨਾਂ ਦੇ ਬੱਚੇ ਹਾਂ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਅਸੀਂ ਇਹ ਕੰਮ ਜਿਹੜਾ ਨਾ ਇਹ ਸਿਰੇ ਚੜਾ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।